ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਤੇ ਬਾਈ ਜੀ ਨਾਲ ਗੱਲਬਾਤ ਕਰਾਵਾਂਗੇ ਅੱਜ। ਚੰਗੇ, ਜਿਹਨੂੰ ਆਪਾਂ ਹਾਥੀ ਦੇ ਬੱਚੇ ਕਹਿੰਦੇ ਨੇ, ਚੰਗੀਆਂ ਝੋਟੀਆਂ ਲੈ ਕੇ ਆਏ ਆ ਤੇ ਇੱਕ ਦੀ ਆਪਾਂ ਲਾਈਵ ਚਵਾਈ ਵੀ ਕਰਕੇ ਦਿਖਾਵਾਂਗੇ, ਕਿੰਨਾ ਦੁੱਧ ਬਾਅਦ ਆ ਸਾਰਾ ਵਿੱਚ ਹੀ ਚੋ ਕੇ ਦਿਖਾਵਾਂਗੇ, ਹਨਾ ਸੋਨੀ ਵੀਰੇ?
ਹਾਂ ਬਾਈ,
ਓਕੇ ਵੀਰੇ। ਤੇ ਵੀਰੇ ਸੋਨੀ, ਤਿੰਨ ਦਿਖਾਉਣੀਆਂ ਅੱਜ ਆਪਾਂ?
ਹਾਂ ਬਾਈ।
ਤੇ ਵੀਰੇ ਕਿਹੜੇ ਏਰੀਏ ਦੀਆਂ ਨਗੀਨੇ?
ਬਾਈ ਆਹ ਤਾਂ ਆਪਾਂ ਨਾ 2 ਸਾਲ ਪਹਿਲਾਂ ਹਰਿਆਣੇ ਤੋਂ ਲਿਆਂਦੀ ਸੀ ਤੋਕੜ ਗੱਭਣ।
ਠੀਕ ਆ ਵੀਰੇ।
ਮੰਗਾ ਗਾ ਉੱਥੇ ਇੱਕ ਬਹੁਤ ਚੰਗਾ ਸਾਹਣ ਵੀ ਉਹਦੇ ਕੋਲ ਘੋੜਾ।
ਓਕੇ ਵੀਰੇ।
ਉਹਨੇ ਦਿੱਤੀਆਂ ਸੀ ਆਪਾਂ ਨੂੰ ਦੋ ਜਮਾ, ਕਹਿੰਦਾ ਘਰੇ ਰੱਖੀ, ਤੇ ਆਪਾਂ ਇਹਦੀ ਕੱਟੀ ਪਾਲ ਲਈ, ਉਹ ਸਿਰੇ ਤੇ ਖੜੀ ਆ।
ਠੀਕ ਆ ਵੀਰੇ।
ਤੇ ਐਤਕੀ ਵੀ ਕੱਟੀ ਆ, ਐਤਕੀ ਬੇਤਾਬ ਦੀ ਕੱਟੀ ਆ, ਉਹ ਪਤਾ ਨਹੀਂ ਕਿਹੜੇ ਸਾਹਣ ਦੀ ਆ।
ਓਕੇ ਓਕੇ।
ਤੇ ਜੀ ਆਹ ਟੀਕਾ ਆਪ ਭਰਾਇਆ।
ਠੀਕ ਆ, ਇਹਨਾਂ ਤਿੰਨਾਂ ਮਗਰ ਕੱਟੀਆਂ ਆਈਆਂ, ਕੱਟੇ ਆ?
ਦੋ ਮਗਰ ਕੱਟੇ ਆ, ਇੱਕ ਮਗਰ ਕੱਟੀ ਆ।
ਉਹ ਬਾਈ ਨਾਲ ਤੁਸੀਂ ਫੋਨ ਤੇ ਕਰ ਲਿਓ ਸੰਪਰਕ। ਸੋਨੀ ਨੰਬਰ ਬੋਲੀਂ ਵੀਰੇ।
9988202601।
ਦੁਬਾਰਾ ਫੇਰ ਰਿਪੀਟ ਕਰ ਦਿਓ।
9988202601।
ਇੱਕ ਤੇ ਪਿੰਡ ਮੌੜ ਨਾਭਾ।
ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਓਕੇ। ਤੇ ਨੇੜੇ ਪਿੰਡ ਕਿਹੜੇ ਰਹਿ ਜਾਂਦੇ ਆ?
ਨੇੜੇ ਇੱਧਰ ਸਹਿਣਾ, ਕੈਂਚੀਆਂ, ਢਿੱਲਵਾਂ।
ਓਕੇ ਓਕੇ
ਇੱਧਰ ਨੈਣੇ ਵਾਲ ਬੱਲੋ।
ਹਾਂ, ਤੇ ਸੋਨੀ ਵੀਰੇ ਤੇਥੋਂ ਪਸ਼ੂ ਹੁੰਦੇ ਚੰਗੇ ਆ ਹਨਾ, ਜਿੰਨੇ ਵੀ ਤੂੰ ਲਿਆਉਣਾ ਲਿਆਉਣਾ ਥੋੜੇ ਆ ਭਾਵਾਂ ਦੀ।
ਹਾਂ।
ਇੱਕ ਪਹਿਲਾਂ ਇਕੱਠੀਆਂ ਕਰ ਲੈਣਾ, ਫੇਰ ਵੀਡੀਓ ਬਣਾਉਣੇ ਆ, ਜਾਂ ਵਿਕੀ ਜਾਂਦੇ ਉਹੀ?
ਹਾਂ, ਵਿਕੀ ਵੀ ਜਾਂਦੇ, ਇੱਕ ਅੱਧੀ ਦੀ ਬਣਾ ਦਿੰਦੇ ਬਈ।
ਓਕੇ ਵੀਰੇ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਵੀਰੇ?
ਇਹ ਤਾਂ ਬਈ ਚੌਥਾ ਸੂਆ ਜਮਾ।
ਰੀਨਲ।
ਹਾਂ।
ਹਾਂ, ਇਹ ਵਧੀਆ ਗੱਲ ਕਰੀ ਹੈ ਨਾ, ਵਿੱਚ ਤਾਂ ਬਾਈਆਂ ਨੇ ਕਹਿ ਦੇਣਾ ਸੀਗਾ ਵੀ ਇਹ ਤੀਜਾ ਸੂਆ ਹਨਾ।
ਹਾਂ।
ਤੇ ਚੌਥਾ, ਚੌਥੇ 'ਚ ਕਿਹੜਾ ਮੈਂ ਤਾਂ 14 ਸੂਏ ਨਹੀਂ ਪੂਰੀ।
ਸੂਆ ਚੌਥਾ।
ਓਕੇ।
ਸੂਏ ਨੂੰ 7-8 ਦਿਨ ਹੋਇਆ, ਅੱਜ ਹੋਊਗਾ ਦੁੱਧ ਇਹਦੇ 13-14।
ਕਿੰਨਾ ਦੇ ਦੂਗੀ ਹਾਈਐਸਟ?
24 ਕਿਲੋ ਦਾ ਰਿਕਾਰਡ ਆ ਪਿਛਲੇ ਸੂਏ ਦਾ।
ਓਕੇ।
ਉਹਦਾ ਮੈਂ ਨੰਬਰ ਦੇ ਦੂੰ ਮੰਗੇ ਦਾ, ਉਹਨੂੰ ਫੋਨ ਲਾ ਕੇ ਪੁੱਛ ਲੈ ਬੰਦਾ।
ਓਕੇ, ਚੰਗੇ ਰਿਕਾਰਡ ਵਾਲੀਆਂ ਝੋਟੀਆਂ। ਤੇ ਕਿਹੜਾ ਬੱਚਾ ਇਹਦਾ?
ਇਹਦਾ ਆਹ ਕੱਟੀ ਖੜੀ ਆ।
ਓਕੇ।
ਬੇਤਾਬ ਸਾਹਣ ਦਾ ਟੀਕਾ ਭਰਾ ਉਹ ਸਾਂਭਿਆ ਪਿਆ ਟੀਕਾ ਵੀ।
ਜੈਡ ਬਲੈਕ ਕੱਟੀ ਆ ਹਨਾ? ਓਕੇ, ਖੋਲ ਕੱਢ ਲੈਣ, ਤੋਰ ਕੇ ਦਿਖਾ ਦਈਏ। ਤੇ ਬਾਕੀ ਦਾ ਆਪਣਾ ਵੀਡੀਓ ਬਣਾਉਣ ਦਾ ਟਾਈਮ ਸ਼ਾਮ 6 ਵਜੇ ਦਾ ਜੀ, ਠੀਕ ਹੈ ਜੀ, ਕਰ ਲਿਓ ਚੈੱਕ। ਤੇ ਇੱਕ ਦੋ ਤੁਹਾਨੂੰ ਹੀ ਤੋਰ ਤਾਰ ਕੇ ਦਿਖਾ ਦਾਂ, ਬਾਈ ਨਾਲ ਕਰ ਲਿਓ ਸੰਪਰਕ। ਤੇ ਆ ਦੇਖੋ, ਕੈਮਰੇ 'ਚ ਵੀ ਆਉਂਦੀ ਨਹੀਂ ਗੀ, ਐਡੀ ਝੋਟੀ ਹੈਗੀ, ਕਰਿਓ ਜੀ ਚੈੱਕ, ਕਮਾਲ ਦੀ ਆ। ਤੋਰ ਲਾ ਸੋਨੀ। ਤੇ ਆਹ ਦੇਖ, ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਮਗਰ ਵੀ ਕੱਟੀ ਤੇ 13-14 ਕਿਲੋ ਬੌਲਾ ਰੈਡੀ ਆ। ਤੇ ਸੋਨੀ ਕਿੰਨਾ ਕੁ ਦੁੱਧ ਕੱਢ ਦੂਗੀ ਹਾਈਐਸਟ?
ਦੁੱਧ ਬਾਈ 20 ਤੋਂ ਬਾਹਰ ਹੀ ਜਾਣਾ ਇਹਨੇ, ਹਜੇ ਖਾਂਦੀ ਖੁੰਦੀ ਨਹੀਂ, ਉਹ ਦੇਖੋ ਮੈਂ ਸੰਨੀ ਮੂਹਰੇ ਪਈ ਆ, ਹਜੇ ਤਾਜੀ ਸੂਏ ਚ।
ਓਕੇ ਵੀਰੇ, ਤੇ ਡਿਮਾਂਡ?
ਡਿਮਾਂਡ ਬਈ ਇਹਦਾ ਫੋਨ ਇਹਦਾ ਮੁੱਲ ਦੀ ਕਰਾਂ, ਮੌਕੇ ਦੀ ਕਰਾਂਗੇ ਜਾਇਜ਼ ਹਿਸਾਬ ਨਾਲ, ਠੀਕ ਆ ਨਾ।
ਫੋਨ ਤੇ ਮੁੱਲ ਕਰਾਂਗੇ, ਠੀਕ ਆ ਵੀਰੇ।
ਹਜੇ ਇੱਕ ਤਾਂ ਦੁੱਧ ਤੇ ਨਹੀਂ ਆਈ।
ਹਾਂ ਵੀਰੇ, ਇੱਕ ਗੱਲ ਬਾਈ ਦੇ ਕਹਿਣਾਗਾ ਵੀ ਫੋਨ ਬਾਈ ਉਹੀ ਲਾਉਣ, ਚੰਗੇ ਪਸ਼ੂ ਆ ਹਨਾ।
ਹਾਂ।
ਤੇ ਓਕੇ, ਇਹਦਾ ਮੁੱਲ ਹੋ ਜੂ ਫੋਨ ਤੇ। ਹੁਣ ਆਪਾਂ 2 ਨੰਬਰ ਵਾਲੀ ਦੀ ਗੱਲ ਕਰ ਲਈਏ।
2 ਨੰਬਰ ਵਾਲੀ, ਇਹਦਾ ਸਿੰਗ ਟੁੱਟਿਆ ਵਾ ਇੱਧਰਲਾ।
ਓਕੇ ਜੀ।
ਕਰਚਾ ਜਿਹਾ ਮਾੜਾ ਜਿਹਾ।
ਠੀਕ ਆ ਵੀਰੇ।
ਤੇ ਸੂਆ ਇਹਦਾ ਤੀਜਾ।
ਸੂਆ ਤੀਜਾ ਆ ਗਿਆ।
ਸੂਈ ਨੂੰ 20 ਦਿਨ ਹੋ ਗਏ, ਆਹ ਕੱਟਾ ਇਹਦਾ।
ਆਹ ਦੇਖੋ ਜੀ, ਕੱਟਾ ਹੈਗਾ। ਬਾਕੀ ਤਾਂ 20 ਦਿਨ ਹੋ ਗਏ, ਕਰ ਲਓ ਚੈੱਕ।
ਤੇ ਦੁੱਧ ਹੋਊਗਾ 16-17 ਲੀਟਰ ਤਿਆਰ।
ਹੁਣ ਰੈਡੀ?
ਹਾਂ, ਅੱਜ।
ਭਾਂਡੇ 'ਚ ਪਾਉਣ ਵਾਲਾ?
ਹਾਂ।
ਓਕੇ, ਲੇਵਾ ਦੇਖੋ ਜੀ।
ਤੇ ਮੂਹਰਲੇ ਥਣ ਚ, ਇੱਧਰਲੇ ਚ, ਬਹਿਣੀ ਵਾਲੇ ਚ ਪੰਜ ਸੱਤ ਧਾਰਾਂ ਘੱਟ ਆ, ਜਮਾਂਦਰੂ ਹੀ। ਕੋਈ ਚੋਣ ਪਸਮਾ ਚ ਫਰਕ ਨਹੀਂ, ਧਾਰਾਂ ਇਹਦਾ ਥਣ ਦਾ ਵੱਟਾ ਊਂ ਹੀ।
ਜਮਾਂਦਰੂ। ਓਕੇ। ਪਸਮਾ ਵਧੀਆ ਕਰੂ।
ਪਸਮਾ ਇੱਕੋ ਜਿਹਾ, ਚਵਾਈ ਇੱਕੋ।
ਕੱਦ ਕਾਠ ਇਹਦਾ ਵੀ ਚੰਗਾ ਹਨਾ ਸੋਨੀ?
ਕੱਦ ਪੂਰਾ ਫੁੱਲ ਹੀ ਆ।
ਕੱਢ ਲੈ ਇਹਨੂੰ, ਤੋਰ ਕੇ ਦਿਖਾ ਦਈਏ ਇਹਨੂੰ ਵੀ, ਤੋਰਾ ਤਾਰਾ ਕਰਾ ਦਈਏ ਚੈੱਕ। ਤੇ ਬਾਈ ਨਾਲ ਕਰੀ ਚੱਲਿਓ ਸੰਪਰਕ, ਬਾਕੀ ਦਾ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ ਜੀ, ਠੀਕ ਆ। ਆਹ ਦੇਖੋ ਜੀ, ਸਿੰਗ ਟੁੱਟਿਆ ਵਾ ਤੇ ਬਾਕੀ ਦੀ ਝੋਟੀ ਇਹ ਵੀ ਚੰਗੀ ਆ ਪੂਰੀ, ਵੱਡੇ ਕੱਦ ਕਾਠ ਦੀ ਆ। ਲਿਆਓ ਜੀ ਬਾਈ ਦਾ ਥਾਨ।
ਚਵਾਈ ਜਮਾਂ ਆ, ਚਵਾਈ ਮੋਟਰ ਵਰਗੀ।
ਠੀਕ ਆ ਵੀਰੇ। ਤੇ ਇੱਕ ਝੋਟੀ ਤੁਹਾਨੂੰ ਚਵਾਈ ਕਰਕੇ ਦਿਖਾਵਾਂ, ਦੋ ਤੁਹਾਨੂੰ ਊਂ ਦਿਖਾਤੀਆਂ। ਬਾਈ ਨਾਲ ਜਰੂਰ ਸੰਪਰਕ ਕਰਿਓ। ਤੇ ਸੋਨੀ, ਕਿੰਨਾ ਦੁੱਧ ਰੈਡੀ ਆ ਹੁਣ ਇਹ ਥੱਲੇ?
ਦੁੱਧ ਬਾਈ 16 ਮੰਨ ਕੇ ਆਵੇ, ਜਮਾਂ ਖੁੱਲ੍ਹਾ ਮਿਣ ਦਿਆਂਗੇ ਜਮਾਂ।
ਓਕੇ ਓਕੇ, ਤੇ ਕਿੰਨਾ ਕੁ ਦੇ ਦੂਗੀ ਇਹ?
ਬਸ ਇਹ ਤਾਂ ਬਾਈ ਦੁੱਧ ਤੇ ਆਈ ਵੀ ਆ, ਹੋ ਸਕਦਾ ਵੱਧ ਜੇ ਕਿਲੋ।
ਠੀਕ ਆ ਵੀਰੇ।
ਆਪਣੀਆਂ ਲਈ ਵੀ, ਆਪਾਂ ਐਵੇਂ ਝੂਠ ਮਾਰੀਏ।
ਠੀਕ ਆ ਵੀਰੇ।
ਹਾਂ।
ਤੇ ਹੁਣ ਆਪਾਂ ਗੱਲ ਕਰ ਲਈਏ ਮੇਨ ਤੀਜੇ ਨੰਬਰ ਵਾਲੀ ਦੀ, ਹਨਾ?
ਹਾਂ ਬਾਈ, ਇਹ ਸੂਈ ਵੀ ਆ ਅੱਜ, ਮੰਨ ਕੇ ਚੱਲ ਇਹਨੂੰ ਹੋ ਗਏ, ਕੈ ਦਿਨ ਹੋ ਗਏ, 9 ਕੁ ਤਰੀਕ ਦੀ ਸੂਈ ਵੀ ਆ।
ਹਾਂਜੀ, 9 ਤਰੀਕ ਦੀ, ਅੱਜ ਹੋ ਗਈ 16 ਹੋ ਗਈ, ਹਨਾ?
ਹਾਂ।
7 ਕੁ ਦਿਨ ਹੋ ਗਏ ਅੱਜ।
ਹਾਂ, ਕੋਈ ਕੜ ਨਹੀਂ ਚੱਲਿਆ, ਪੱਠੇ ਵੀ ਬਹੁਤ ਘੱਟ ਚੱਕਦੀ ਹੈ ਹਜੇ।
ਲੱਗ ਜੂਗੀ ਚੱਕ।
ਦੁੱਧ 15 ਤੋਂ ਬਾਹਰ।
ਇਹ ਗ੍ਰੇਡਡ ਚ ਆ ਗਈ ਹੈ ਨਾ ਥੋੜੀ ਜੀ?
ਕੋਈ ਪਤਾ ਨਹੀਂ ਭਰਾਵਾ, ਆਪਾਂ ਤਾਂ ਦੇਖ ਲਓ ਸਾਹਮਣੇ।
ਹਾਂ, ਥੋੜੀ ਜੀ ਪੂਛ ਵੱਧ ਚਿੱਟੀ ਆ ਗਈ, ਮੱਥੇ 'ਚ ਵੀ ਬੱਲ ਆ ਗਿਆ। ਤੇ ਮਗਰ ਇਹਦੇ ਕੀ ਆ ਗਈ? ਕੱਟਾ, ਹਨਾ?
ਮਗਰ ਇਹਦੇ ਆ ਕੱਟਾ ਬਈ।
ਓਕੇ ਵੀਰੇ।
ਹਾਂ,
ਤੇ ਸੋਨੀ, ਇਹਨੂੰ ਆਪਾਂ ਚਵਾਈ ਚੁਵਾਈ ਕਰਾਵਾਂਗੇ, ਹਨਾ?
ਇਹਦੀ ਚਵਾਈ ਕਰ ਦਿੰਨੇ ਆ।
ਖੋਲ ਲੈ ਇਹਦੀ ਵੀ, ਤੋਰ ਤਾਰ ਕਰਾ ਦਈਏ ਚੈੱਕ ਸਾਰੀ। ਆ ਦੇਖੋ, ਥਣ ਪੂਰੇ ਚੰਗੇ ਲੱਗੇ ਤੇ ਸਾਰੀ ਚਵਾਈ ਕਰਕੇ ਦਿਖਾਵਾਂ। ਵੀਡੀਓ ਨੂੰ ਛੱਡ ਕੇ ਨਾ ਜਾਇਓ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ।
ਦੁੱਧ ਨੂੰ ਚੰਗਾ ਦਿੱਤਾ ਹੋਇਆ ਤਾਂ ਪਹਿਲੇ ਸੂਏ 16-17 ਕਿਲੋ।
ਠੀਕ ਹੈ ਜੀ। ਹੁਣ ਕਿੰਨਾ ਰੈਡੀ ਆ ਜਮਾ?
ਅੱਜ 15-16 ਤਿਆਰ ਹੋ, 20 ਦੇਊਗੀ ਅੱਜ।
ਓਕੇ ਵੀਰੇ, ਠੀਕ ਆ ਜੀ। ਆਹ ਦੇਖੋ ਜੀ, ਤੋਰਾ ਤਾਰਾ ਕਰ ਲਓ ਚੈੱਕ। ਤੇ ਕੱਦ ਕਾਠ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਹਨਾ? ਵੱਡੇ ਕੱਦ ਕਾਠ ਦੀਆਂ।
ਪੂਰਾ ਫੁੱਲ ਹੀ ਆ ਬਈ ਇਹਦਾ ਵੀ।
ਲੈ ਚੱਲੀ ਗੇਟ ਕੰਨੀ। ਆਹ ਦੇਖੋ ਜੀ, ਚੌੜੀ ਚੂੜੀ ਵੀ ਤਾਂਹ ਤੋਂ ਪੂਰੀ ਹੈ, ਹਨਾ? ਜੇ ਆਪਾਂ ਗੱਲ ਕਰ ਲਈਏ 2.5 ਫੁੱਟ ਦਾ ਇਹਦਾ ਚੁਗਾਠਾ ਤਾਂਹ ਵਾਲਾ ਹੈਗਾ, ਹਨਾ?
ਜਮਾ ਜਮਾ।
ਠੀਕ ਆ ਜੀ। ਆਹ ਦੇਖੋ ਜੀ, ਥਣ ਕਰੋ ਨੇੜੇ ਤੋਂ ਚੈੱਕ। ਤੇ ਬਾਈ ਦਾ ਨਾ ਥੋੜਾ ਜਿਹਾ ਥਾਂ ਤੰਗ ਹੈਗਾ ਤੇ ਨਹੀਂ ਲੰਮੀ ਤੋਰ ਕੇ ਤੁਹਾਨੂੰ ਦਿਖਾਉਣੀ ਸੀ। ਆਹ ਦੇਖੋ ਜੀ, ਆਹ ਮਗਰ ਬੱਚਾ ਆ ਗਿਆ ਤੇ ਕਰ ਲਿਓ ਜੀ ਚੈੱਕ। ਜ਼ਰੂਰ ਤੁਹਾਨੂੰ ਚਵਾਈ ਸਾਰੀ ਕਰਕੇ ਦਿਖਾਵਾਂਗੇ। ਵੀਡੀਓ ਆਪਣੀ ਜ਼ਰੂਰ ਲੰਮੀ ਹੋਣ ਵਾਲੀ, ਬਣੇ ਰਹੋ ਵੀਡੀਓ ਦੇ ਨਾਲ। ਆਹ ਦੇਖੋ ਜੀ, ਤੇ ਪੂਰੀ ਚੰਗੀ ਝੋਟੀ ਹੈਗੀ। ਤੇ ਦੋ ਤੁਹਾਨੂੰ ਦਿਖਾਤੀਆਂ, ਉਹਨਾਂ ਦੀਆਂ ਆਪਾਂ ਧਾਰਾਂ ਵੀ ਨਹੀਂ ਮਾਰੀਆਂ। ਆਇਓ, ਆ ਕੇ ਚੈੱਕ ਕਰਕੇ ਲੈ ਜਾਓ ਜੀ। ਤੇ ਇਹਦੀ ਆਪਾਂ ਮੇਨ ਚਵਾਈ। ਛੱਡੀ ਵੀਰੇ ਬੱਚਾ ਸੋਨੀ।
ਉਹਨਾਂ ਦੀ ਬਾਈ ਭੂਰ ਸ਼ਰਲੇ ਦੀ, ਵਿੰਗੀ ਟੇਢੀ ਧਾਰ ਦੀ ਸਾਰੀ ਗਾਰੰਟੀ ਆ ਸਾਰੀਆਂ ਦੀ।
ਜੇ ਕਿਸੇ ਡੈਰੀ ਵਾਲੇ ਵੀਰ ਨੇ ਲੈਣੇ ਹੋਈਆਂ ਤਿੰਨੇ ਹੀ।
ਹਾਂ, ਇਹਦਾ ਧਾਰਾਂ ਜ਼ਰੂਰ ਘੱਟ ਹੈ ਤੇ 19-21 ਦੀ ਸਾਰੀ ਗਾਰੰਟੀ ਭੂਰ ਸ਼ਰਲਾ।
ਓਕੇ ਓਕੇ, ਜੇ ਸਾਰੀਆਂ ਹੀ ਲੈਣੀਆਂ ਹੋਈਆਂ ਇਕੱਠੀਆਂ ਹਿਸਾਬ ਨਾਲ ਦੇ ਦੇਂਗਾ?
ਹਾਂ, ਦੇ ਦਿਆਂਗੇ।
ਓਕੇ, ਛੱਡ ਫਿਰ ਬੱਚਾ ਵੀਰੇ ਤੁਹਾਨੂੰ, ਇਹਦੀ ਕਰਾਈਏ ਚਵਾਈ ਚੈੱਕ। ਆਹ ਦੇਖੋ ਜੀ, ਪੂਰੀ ਚੰਗੀ ਝੋਟੀ ਆ। ਤੇ ਬਾਕੀ ਦਾ ਕੱਦ ਕਾਠ ਤੇ ਸਿੰਗ ਸੁੰਗ ਚਾਰ ਚੁਫੇਰਿਓਂ ਕੋਕੇ ਵਰਗੀ ਆ। ਆਹ ਕਰੋ ਜੀ ਚੈੱਕ, ਦੇਖੋ, ਆਹ ਦੇਖੋ ਵੀਰੋ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ, ਕਰ ਲਿਓ ਚੈੱਕ। ਆਹ ਦੇਖੋ, ਆਹ ਦੇਖੋ ਵੀਰੋ, ਬੱਚਾ ਚੁੰਘਦਾ ਤੁਸੀਂ ਦੇਖ ਸਕਦੇ ਹੋ। ਤੇ ਠੀਕ ਆ ਸੋਨੀ, ਬੰਨ੍ਹ ਦੇ ਵੀਰੇ। ਤੇ ਬੱਚੇ ਨੂੰ ਨਹੀਂ ਆਪਾਂ ਬਾਹਲਾ ਪਿਆਇਆ ਵੀ ਐਵੇਂ ਤੁਹਾਨੂੰ ਕਹਿ ਦਈਏ 2 ਕਿਲੋ ਛੱਡਤਾ ਹਨਾ, ਕੁਛ ਨਹੀਂ ਛੱਡਿਆ, ਆਪੇ ਬਾਅਦ ਦੇ ਵਿੱਚ ਪਿਆ ਦੂ। ਬਾਈ ਦੀ ਪਹਿਲਾਂ ਵੀ ਪਿਆ ਪਿਆ ਮੋਕ ਲਾਈ ਵੀ ਆ, ਕਿਉਂਕਿ ਮਈਆਂ ਥੱਲੇ ਦੁੱਧ ਚੰਗਾ ਨਾ, ਝੋਟੀਆਂ ਥੱਲੇ। ਤੇ ਆਹ ਦੇਖੋ ਜੀ, ਪਸਮਾ ਕਰੋ ਚੈੱਕ ਨੇੜੇ। ਥਣ ਤਾਂ ਕਿਸੇ ਕਿਸੇ ਨੂੰ ਇਹੋ ਜਿਹਾ ਲੱਗਿਆ ਹੁੰਦਾ ਹਨਾ ਵੀਰੇ ਸੋਨੀ। ਓਕੇ, ਓਕੇ, ਓਕੇ। ਆਹ ਦੇਖੋ ਜੀ, ਬੈਠੋ ਵੀਰੇ, ਟਾਈਮ ਲੱਗੀ ਜਾਂਦਾ ਆਪਾਂ ਨੂੰ ਥੋੜਾ, ਲੋਟ ਜੀ ਕਰ ਲੈ ਇੱਧਰ ਨੂੰ, ਇੱਧਰ ਨੂੰ ਕਰ ਲਾ ਮਾੜੀ, ਇੱਧਰ ਨੂੰ ਕਰ ਲਾ, ਲੋਟ ਨਹੀਂ ਆਉਣੀ ਮਾੜੀ ਤੱਕ। ਬਸ ਬੈਠੋ। ਆਹ ਦੇਖੋ ਜੀ, ਆਹ ਦੇਖੋ ਵੀਰੋ, ਖਾਲੀ ਬਾਲਟੀ, ਝੋਟੀ ਪੂਰੀ ਵਧੀਆ। ਚਲਾ ਕਰ ਦੇ ਵੀਰੇ ਚਵਾਈ ਸ਼ੁਰੂ, ਮੂਹਰਲਿਆਂ ਦੀ ਕਰ ਦੇ ਪਹਿਲਾਂ। ਆਹ ਦੇਖੋ, ਧਾਰਾਂ ਪੈਂਦੀਆਂ ਤੁਹਾਨੂੰ ਕਿਹਨਾਂ ਦਿਖਾ ਦਾਂ। ਆਹ ਕਰੋ ਜੀ, ਓਕੇ ਜੀ। ਥੱਲੇ ਤਾਂ ਦੋ ਦੀ ਮੋਟਰ ਹੀ ਆ ਨਾ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਕੀ ਤਾਂ ਬਾਲਟੀ ਵੀ ਗਾਈਆਂ ਵਾਲੀ ਆ ਹਨਾ।
ਆਪਾਂ ਬਾਈ ਕਿਤੇ ਰੱਬ ਦੀ ਕਿਰਪਾ ਨਾਲ ਛੋਟੀ ਜਿਹੀ ਬਾਲਟੀ ਚ।
ਹਾਂ, ਪਲਾਜੋ ਵਾਂਗੂ ਆ ਗਈ ਪੂਰੀ ਵੱਡੀ, ਤੇ ਐ ਨਹੀਂ ਗੱਲ ਹੈਗੀ ਵੀ ਕਿਤੋਂ ਛੋਟੀ ਹੋਵੇ। ਤੇ ਜਦੋਂ ਦੁੱਧ ਵੀ ਚੰਗਾ ਹਨਾ, ਜਦੋਂ ਆਪਾਂ ਮਿਣ ਕੇ ਦੇਣਾ ਵੀਰੇ, ਫੇਰ ਕਾਹਦੀ ਸ਼ੱਕ ਆ ਹਨਾ। ਠੀਕ ਆ, ਆਹ ਦੇਖੋ, ਕਰੀ ਚੱਲੋ ਚੈੱਕ, ਝੋਟੀ ਇੱਕ ਨੰਬਰ। ਬਾਕੀ ਆ ਧੰਨਵਾਦ ਵੀਰੇ ਤੁਹਾਡਾ Dhillon dairy Farm Bathinda ਦੇਖਣ ਆਇਆਂ ਦਾ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਬਹੁਤ ਪਿਆਰ ਦਿੰਦੇ ਹੋ ਤੇ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਬਹੁਤ ਪਿਆਰ ਦਿੱਤਾ ਤੁਸੀਂ। ਬਾਕੀ ਦਾ ਆਪਣਾ ਵੀਡੀਓ ਬਣਾਉਣ ਵਾਲਾ ਨੰਬਰ ਹੈਗਾ 9871823917। ਤੇ ਕਰੀ ਚੱਲਿਓ ਚੈੱਕ ਚਵਾਈ। ਬਾਈ ਕੋਲੇ ਤਿੰਨ ਝੋਟੀਆਂ ਸੀ, ਦੋ ਤੁਹਾਨੂੰ ਤੋਰ ਕੇ ਦਿਖਾਤੀਆਂ ਤੇ ਇੱਕ ਤੁਹਾਨੂੰ ਚਵਾਈ ਕਰਕੇ ਦਿਖਾ ਰਹੇ ਆ। ਚਵਾਈ ਆਪਾਂ ਤਿੰਨਾਂ ਦੀ ਕੋਈ ਕਰ ਦਿੰਦੇ ਹਨਾ ਬਾਈ ਸੋਨੀ, ਟਾਈਮ ਹੈ ਨਹੀਂ।
ਹਾਂ, ਟਾਈਮ ਹੈ ਨਹੀਂ ਬਾਈ,
ਹਾਂ, ਤਿੰਨਾਂ ਦੀ ਕਰ ਦਿੰਦੇ ਚਵਾਈ ਦੀ, ਕੋਈ ਗੱਲ ਨਹੀਂ ਸੀ। ਬਾਈ ਕਹਿੰਦਾ ਭਾਵੇਂ ਮੇਰੇ ਕੋਲ ਰਹਿ ਕੇ ਲੈ ਜਾਓ ਜੇ ਕਿਸੇ ਨੇ ਤਿੰਨੇ ਦੂਰੋਂ ਆਉਣਾ ਹਨਾ।
ਹਾਂ।
ਹਾਂ, ਕੋਈ ਚੱਕਰ ਹੀ ਨਹੀਂ। ਪਿੱਛੋਂ ਮੂੰਹ ਲਾਉਂਦੀ ਆ ਮਾੜਾ ਜਿਹਾ। ਓਕੇ, ਧਾਰ ਦੇ ਦੇ ਮਾੜੀ ਜੀ। ਆਹ ਦੇਖੋ ਜੀ, ਧਾਰਾਂ ਧੂਰਾਂ ਪੂਰੀਆਂ ਲੈਂਦੀ ਆ, ਕਰੀ ਚੱਲਿਓ ਚੈੱਕ। ਤੇ ਝੋਟੀ ਪੂਰੀ ਚੰਗੀ ਆ। ਦੇਖੋ ਜੀ, ਕੈਮਰਾ ਨਹੀਂ ਆਪਾਂ ਰੋਕਦੇ, ਸਾਰੀ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਮੁੱਲ ਤਿੰਨਾਂ ਦਾ ਹੀ ਫੋਨ ਤੇ ਰਹਿਣ ਵਾਲਾ ਹਨਾ ਸੋਨੀ?
ਹਾਂ ਬਾਈ, ਤਿੰਨਾਂ ਦਾ।
ਤੇ ਬਾਈ ਕਹਿੰਦਾ ਫੋਨ ਉਹੀ ਬੰਦੇ ਕਰਨ, ਕਿਉਂਕਿ ਝੋਟੀਆਂ ਚੰਗੀਆਂ ਆਈਆਂ, ਕੋਈ ਆਮ ਬੰਦਾ ਐਵੇਂ ਸਸਤੀ ਸਮਝ ਕੇ ਬਾਹਲੀ ਫੋਨ ਨਾ ਲਾਉਣ, ਹਨਾ ਸੋਨੀ?
ਹਾਂ ਬਾਈ, 2.5-3 ਕਿਲੋ ਦੀ ਗਾੜੀ।
ਓਕੇ ਓਕੇ ਵੀਰੇ, ਮੈਂ ਦੱਸ ਦੂੰ ਜਿਹੜੀ ਗੱਲ ਹੈਗੀ, ਮੈਂ ਕੁਛ ਨਹੀਂ ਲੁਕੋ ਕੇ ਰੱਖਦਾ। ਓਕੇ ਓਕੇ। ਤੇ ਸੋਨੀ, ਸਵੇਰੇ ਕਿੰਨੇ ਵਜੇ ਚਵਾਈ ਹੋਈ ਹੈ ਇਹਨਾਂ ਦੀ?
5:30 ਵਜੇ ਬਾਈ।
ਤੇ ਤੜਕੇ ਜਮਾ ਖਾਲੀ ਆ, ਸਾਫ਼ ਆ?
ਹਾਂ ਬਾਈ, ਜਮਾ, ਆਪਾਂ ਕੀ ਆਉਣੇ ਤਾਂ ਦੁੱਧ ਤੇ ਆਏਗਾ।
ਓਕੇ ਓਕੇ, ਜਿਹੜੀ ਗੱਲ ਹੈਗੀ ਆਪਾਂ ਦੱਸ ਦਈਏ ਸਾਰੇ ਵੀਰਾਂ ਨੂੰ। ਤੇ ਕਰੀ ਚੱਲਿਓ ਚੈੱਕ ਜੀ। ਤੇ ਕੱਦ ਕਾਠ ਦੀ ਕੋਈ ਵੀ ਕਮੀ ਨਹੀਂ, ਮਗਰ ਮੇਲ ਕਾਫ ਕੱਟਾ ਆ ਗਿਆ। ਤੇ ਬਾਕੀ ਦੀ ਗੱਲ, ਝੋਟੀਆਂ ਵੀਰੇ ਕਿਤੇ ਕਿਤੇ ਮਿਲਦੀਆਂ ਇਹੋ ਜਿਹੀਆਂ, ਤੇ ਕਰ ਲਿਓ ਬਾਈ ਨਾਲ ਜਰੂਰ ਸੰਪਰਕ ਤੇ ਬਣੇ ਰਹੋ ਵੀਡੀਓ ਦੇ ਨਾਲ। ਵੀਡੀਓ ਆਪਣੀ ਲੰਮੀ ਜਰੂਰ ਹੋਣ ਵਾਲੀ ਹੈ ਜੀ, ਤੇ ਛੱਡ ਕੇ ਨਾ ਜਾਇਓ ਵੀਡੀਓ ਨੂੰ ਐਂਡ ਤੱਕ, ਠੀਕ ਹੈ ਜੀ। ਕਰੀ ਚੱਲਿਓ ਚੈੱਕ ਚਵਾਈ। ਆਹ ਦੇਖੋ ਜੀ, ਪੂਰੀ ਚਵਾਈ ਚੰਗੀ, ਇੱਕ ਨੰਬਰ। ਕਰੀ ਚੱਲੋ ਚੈੱਕ। ਆਹ ਦੇਖੋ ਜੀ। ਤੇ ਪਿੰਡ ਬਾਈ ਦਾ ਮੌੜ ਨਾਭਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤੇ ਨੇੜੇ ਬਾਈ ਦੇ ਪੱਖੋ ਕੈਂਚੀਆਂ ਵੀ ਰਹਿ ਜਾਂਦੀਆਂ। ਕਰੀ ਚੱਲੋ ਚੈੱਕ। ਆਹ ਦੇਖੋ, ਬਾਲਟੀ ਭੱਜੀ ਆਉਂਦੀ ਆ ਨਾ ਵੀਰੇ, ਨਜ਼ਾਰਾ ਆਉਂਦਾ ਚੋਣ ਦਾ ਪੂਰਾ।
ਬਾਈ ਕੜ ਨਹੀਂ ਚੱਲਿਆ, ਲੇਟੀ ਨਹੀਂ ਖਾਂਦੀ, ਗੁੜ ਨਹੀਂ ਖਾਂਦੀ, ਨਾਰਮਲ ਜਿਹਾ ਦਾਣਾ ਖਾਂਦੀ ਆ।
ਓਕੇ।
ਲੈ ਜੇ ਚਾਹੇ ਕੋਈ ਆਪਣੇ ਕੋਲੋਂ 15 ਮੰਨ ਕੇ 20 ਦੇਊਗੀ।
20 ਦੇਊਗੀ। ਤੇ ਸੋਨੀ, ਆਪਾਂ ਜੇ ਗੱਲ ਕਰ ਲਈਏ ਤੇ ਕਿੰਨੇ ਦਿਨਾਂ 'ਚ ਦੁੱਧ ਤੇ ਆ ਜਾਂਦੀ ਆ ਮੱਝ?
ਬਾਈ ਮਹੀਨੇ ਤੋਂ ਪਹਿਲਾਂ ਦੁੱਧ ਤੇ ਨਹੀਂ ਆਉਂਦੀ, ਚਾਹੇ ਕੋਈ ਕੁਛ ਕਹੀ ਜਾਵੇ।
ਓਕੇ। ਪਹਿਲਣ ਝੋਟੀ ਦਾ ਡੇਢ ਵੀ ਲਾ ਆਉਂਦੀ ਆ ਹਨਾ ਹੁਣ ਤੇ।
ਹਾਂ, ਜਿਹੜੀ ਸਵਾਨ ਮੈਂ ਦੂਜੇ ਤੀਜੇ ਸੂਏ ਕੜ ਕੁੜ ਚੱਲ ਕੇ ਮਹੀਨੇ ਚ ਬਾਈ ਸੈੱਟ ਹੁੰਦਾ, ਗਰਮੀ ਵਾਲੀ ਆ।
ਹੁਣ ਓਕੇ। ਓਕੇ ਵੀਰੇ, ਤੇ ਯਾਨੀ ਹੁਣ ਇਹਦੀ ਸਟਾਰਟਿੰਗ ਆ ਨਹੀਂ ਹਨਾ?
ਸਟਾਰਟਿੰਗ ਆ ਬਾਈ ਜਮਾ।
ਓਕੇ ਓਕੇ ਓਕੇ।
ਕੋਈ ਮਰਜ਼ੀ ਆ ਕੇ ਬੱਚੇ ਦੇ ਦੰਦ ਪੱਟ ਲੈ, ਤੁਰਦਾ ਨਹੀਂ ਬੱਚਾ ਹਜੇ ਮਗਰ।
ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ। ਨਹੀਂ ਸਹੀ ਗੱਲ ਆ ਵੀਰੇ, ਜਮਾ ਕੋਈ ਸ਼ੱਕ ਵਾਲੀ ਗੱਲ ਨਹੀਂ। ਬਾਕੀ ਦਾ ਕਹਿੰਦਾ ਬਾਈ, ਕਹਿੰਦਾ ਆਪਣੇ ਕੋਲ ਲੀਟਰ ਅਗਲਾ ਆਪਦਾ ਲਿਆਵੇ ਹਨਾ, ਨਾਲ ਮਿਣ ਕੇ ਲੈ ਕੇ ਜਾਵੇ ਦੁੱਧ, ਉਵੇਂ ਨਹੀਂ ਵੀ ਦੇ ਦੂਗੀ ਨਹੀਂ ਹੈਗਾ ਹਨਾ ਹਾਜ਼ਰ। ਓਕੇ, ਹਾਜ਼ਰ ਦੁੱਧ ਆ।
15 ਲੀਟਰ ਖੁੱਲਾ ਹੋਊ ਜਮਾ, ਹੋ ਸਕਦਾ ਵੱਧ ਘੱਟ ਹੋਵੇ।
ਬਾਕੀ ਦਾ ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਦਾ ਵੀਰੇ, ਜਦੋਂ ਤੁਸੀਂ ਲੈਣ ਆਏ ਛੋਟਾ ਹਾਥੀ ਨਾਲ ਲੈ ਕੇ ਆਇਓ, ਜਾਊਗੀ ਬਲੈਰੋ 'ਚ ਹੀ ਹਨਾ।
ਹਾਂ, ਹਾਥੀ ਉੱਥੇ ਜਿੱਦਾਂ ਫਸ ਜੂਗੇ।
ਠੀਕ ਆ, ਫਸ ਜੂਗੀ, ਦੋ ਮਈਆਂ ਪੈਣੀਆਂ ਨਹੀਂ, ਇਹ ਪਿੱਛੇ ਲੱਗੂਗੀ। ਇਹ ਮੈਥੋਂ ਤੁਸੀਂ ਲੈ ਲਓ, ਲਿਖ ਕੇ ਲੈ ਲਓ ਭਾਵੇਂ ਦੀ ਕੱਦ ਕਾਠ ਦਾ।
ਹਾਂ,
ਠੀਕ ਆ ਜੀ, ਕੱਦ ਕਾਠ ਦੀ ਕੋਈ ਵੀ ਕਮੀ ਨਹੀਂ। ਜੇ ਛੋਟੀ ਹੁੰਦੀ ਮੈਂ ਛੋਟੀ ਬੋਲ ਦੇਣੀ ਸੀਗੀ। ਤੇ ਬਾਕੀ ਦਾ ਦੁੱਧ ਵੀ ਇੰਨਾ ਤਿਆਰ ਕਿਸੇ ਕਿਸੇ ਝੋਟੀ ਥੱਲੇ ਮਿਲਦਾ, ਅਗਲਾ ਕਹਿ ਦਿੰਦਾ ਥੱਲੇ ਛੱਡ ਕੇ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ ਵੀ ਵੀਰੇ ਆਹ ਗੱਲ।
ਉਹ ਮੈਂ ਦੀ ਵੀ ਆਪਾਂ ਬਾਈ ਵੀਡੀਓ ਪਾਤੀ, ਚੱਲ ਉਹ ਆਪਣੀ ਮੈਂ ਘਰੇ ਚੋਈ ਵੀ ਆ, ਚਵਾ ਕੇ ਦੇਵਾਂਗੇ ਜਮਾਂ, ਫੇਰ ਨਜ਼ਾਰਾ ਆਊ।
ਓਕੇ ਓਕੇ। ਆ ਕੋਈ ਨਹੀਂ, ਅੱਜ ਫਿਰ ਤਿੰਨ ਸੀਗੀਆਂ ਫੇਰ ਕਰਾਵਾਂਗੇ ਕਿਤੇ, ਜੇ ਰਹਿ ਗਈ ਜੇ ਬੈਗੀ ਤਾਂ ਠੀਕ ਆ ਹਨਾ, ਸਾਰੀ ਚਵਾਈ ਕਰ ਦਿਆਂਗੇ ਆਪਾਂ।
ਹਾਂ,
ਤੇ ਬਾਕੀ ਦਾ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ, ਪਸ਼ੂ ਹਰ ਵਕਤ ਮਿਲਦੇ ਰਹਿੰਦੇ ਹੈਗੇ, ਕੋਈ ਐਸੀ ਗੱਲ ਨਹੀਂ ਹੈਗੀ।
ਹਟ ਜਾ।
7.5 ਲੀਟਰ ਪਰ ਟਾਈਮ ਦਾ ਦੁੱਧ ਬਾਈ ਕਹਿੰਦਾ ਹਾਜ਼ਰ ਆ, ਕੋਈ ਕਹਿਣ ਦੀ ਗੱਲ ਨਹੀਂ। ਬੱਚੇ ਨੂੰ ਆਪਾਂ ਕੁਛ ਨਹੀਂ ਛੱਡਿਆ, ਠੀਕ ਆ ਜੀ। ਮੂੰਹ ਲਵਾਇਆ ਤੇ ਬੰਨਿਆ ਪਸਮਾ ਕੇ, ਤੇ ਦੋਨੇ ਟਾਈਮੀ ਜਦੋਂ ਮਰਜ਼ੀ ਬਾਈ ਕਹਿੰਦਾ ਮੇਰੇ ਕੋਲੇ ਆਓ, ਰਹੋ ਭਾਉਂਦੀ ਤੇ ਚੋ ਕੇ ਲੈ ਕੇ ਜਾਓ ਦੋਨੇ ਟਾਈਮੀ। ਤੇ ਪਹਿਲਾਂ ਵੀ ਬਾਈ ਦੀ ਆਪਾਂ ਇੱਕ ਵੀਡੀਓ ਕਰੀ ਸੀ, ਵਧੀਆ ਰਿਸਪੌਂਸ ਆਇਆ ਸੀਗਾ। ਤੇ ਹੁਣ ਆਪਾਂ ਫੇਰ ਅੱਜ ਪਹੁੰਚੇ ਹਾਂ ਪਿੰਡ ਮੌੜ ਨਾਭਾ। ਤੇ ਆਹ ਦੇਖੋ ਜੀ, ਚਬਾਈ ਕੰਪਲੀਟ ਹੋਣ ਵਾਲੀ ਆ, ਬਸ ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਆਹ ਦੇਖੋ ਜੀ, ਕੱਦ ਕਾਠ ਹੋ ਸਕਦਾ ਤੁਹਾਨੂੰ ਇਹਦੇ 'ਚ ਨਾ ਦਿਸੇ, ਦਿਖਾਉਣ ਦੀ ਕੋਸ਼ਿਸ਼ ਪੂਰੀ ਕਰੀ ਆ। ਤੇ ਆ ਕੇ ਜ਼ਰੂਰ ਜੋ ਤੁਸੀਂ ਦੇਖੋਗੇ ਤੁਹਾਡਾ ਮਨ ਖੁਸ਼ ਹੋਊਗਾ, ਇਹੋ ਜਿਹੀ ਗੱਲ ਨਹੀਂ। ਆਹ ਦੇਖੋ ਜੀ, ਆਹ ਦਿਖਾ ਦਈਏ ਥਣ ਖਾਲੀ ਜਮਾ। ਆਹ ਦੇਖੋ ਥਣ ਜਮਾ ਖਾਲੀ ਆ, ਜਮਾ ਨਿੰਬੂ ਵਾਂਗੂ ਨਿਚੋੜ ਗਈ ਲੇਵਾ। ਆਹ ਦੇਖੋ ਜੀ, ਠੀਕ ਹੈ ਜੀ, ਰੱਖ ਲੈ ਵੀਰੇ। ਓਕੇ ਵੀਰੇ। ਤੇ ਲੀਟਰ ਮਾਰਨੇ ਸੋਨੀ ਇਹਦੇ?
ਹਾਂ ਬਾਈ ਮਾਰ ਦਿੰਦੇ ਆ।
ਠੀਕ ਆ, ਮਾਰ ਦਿਓ ਫਿਰ, ਕੈਮਰੇ ਦੇ ਸਾਹਮਣੇ ਹੀ ਰੱਖਿਆ। ਬਾਲਟੀ ਦਿਖਾ ਦੀਆਂ। ਠੀਕ ਆ ਵੀਰੇ, ਮਾਰ ਦੇ, ਲੱਦ ਫਲੱਦ ਕਰ ਲਾ ਫਿਰ ਮਾੜੀ।
ਦੁੱਧ ਆਪਾਂ ਲੱਦ ਲਿਆ ਤੇ ਵੀਡੀਓ ਆਪਣੀ ਜ਼ਰੂਰ ਲੰਮੀ ਆ, ਤੇ ਕਿਉਂਕਿ ਵੀਡੀਓ ਕਿਉਂ ਲੰਮੀ ਕੀਤੀ ਆ, ਤੁਹਾਡੀ ਖਾਤਰ ਕੀਤੀ ਆ ਵੀਰੇ, ਵੀ ਤੁਹਾਨੂੰ ਗਾਰੰਟੀ ਹੋ ਜੇ। ਆਹ ਦੇਖੋ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਹਾਂ ਬਾਈ, ਬਸ 8 ਹੀ ਮੰਨ।
ਜਿਹੜਾ ਝੱਗ ਝੁੱਗ ਦਾ ਲਾ ਲਾ ਤੁਸੀਂ 7.5 ਹੀ ਲਾਇਓ ਜੀ, ਜਿੰਨਾ ਕਿਹਾ, ਠੀਕ ਆ ਨਾ?
ਆਪਾਂ ਥੋੜੇ ਜਿਹਾ ਲੇਟ ਹੋ ਗਏ।
ਹਾਂ, ਲੇਟ ਹੋ ਗਏ ਤੁਸੀਂ। 7.5 ਲੀਟਰ ਪਰ ਟਾਈਮ ਦਾ ਬਾਈ ਕਹਿੰਦਾ ਲੈ ਜਾਓ। ਤੇ ਆਹ ਦੇਖੋ ਜੀ, ਦੁੱਧ ਤੁਹਾਡੇ ਸਾਹਮਣੇ ਆ। ਤੇ ਬਾਕੀ ਤਾਂ ਹੁਣ ਪੱਠੇ ਪੁੱਠੇ ਲੱਗ ਗਈ ਹਨਾ ਚਰਨ, ਉਹਦੀ ਸੀਲ ਸੂਲ ਪੂਰੀ ਆ।
ਹਾਂ ਬਾਈ, ਚੋਏ ਬਿਨਾ ਪੱਠੇ ਨਹੀਂ ਚੱਕਦੀ ਅਜੇ।
ਓਕੇ ਵੀਰੇ, ਤਿੰਨ ਝੋਟੀਆਂ ਸੀ, ਤਿੰਨੇ ਤੁਹਾਨੂੰ ਦਿਖਾ ਦਿਆਂ।
ਥੋੜਾ ਬੱਚੇ ਹੌਲਾ ਕਰਦੀ।
ਨੰਬਰ ਫੇਰ ਬੋਲ ਦੀਂ ਬਾਈ।
99882 02601।
ਪਿੰਡ ਮੌੜ ਨਾਭਾ।
ਪਿੰਡ ਮੌੜ ਨਾਭਾ।
ਤਿੰਨੇ ਝੋਟੀਆਂ ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।